ਪੰਜਾਬ ਯੂਪੀ ਦੇ ਬੜੀ ਮੁਸ਼ਕਲ ਦੇ ਨਾਲ ਦਸਵਾਂ ਹਿੱਸਾ ਜਿਹੜਾ ਪੰਜਾਬ ਇੱਕ ਸੂਬਾ ਹੈ। ਮੁੱਖ ਮੰਤਰੀ ਜਦੋਂ ਬੈਠਾ ਹੋਏ, ਮੈਂ ਕਹਿੰਦਾ ਕਿ ਨੀਅਤ ਦੇ ਨਾਲ ਇੱਕ ਘੰਟਾ ਉਹ ਆਪਣੇ ਦਫ਼ਤਰ ਵਿੱਚ ਬਹਿ ਕੇ ਇੱਕ ਇੱਕ ਹਲਕੇ ਦੇ ਬਾਰੇ ਤੇ ਇੱਕ ਇੱਕ ਥਾਣੇ ਦੇ ਬਾਰੇ ਤੇ ਇੱਕ ਇੱਕ ਜ਼ਿਲ੍ਹੇ ਦੇ ਬਾਰੇ ਜਦੋਂ ਪੜਚੋਲ ਕਰਨਾ ਚਾਲੂ ਕਰਦੇ, ਇੱਕ ਘੰਟੇ ਦੇ ਵਿੱਚ ਪੰਜਾਬ ਦੀ ਸਾਰੀ ਸਥਿਤੀ ਦਾ ਪਤਾ ਲੱਗ ਸਕਦਾ ਹੈ ਔਰ ਫੌਰੀ ਤੌਰ ਤੇ ਐਕਸ਼ਨ ਹੋ ਸਕਦਾ ਹੈ। ਪਰ ਬਦਕਿਸਮਤ ਦੀ ਗੱਲ ਹੈ ਕਿ ਨਾ ਕੋਈ ਗੱਲ ਕਰਨ ਵਾਲਾ, ਨਾ ਕੋਈ ਸੁਣਨ ਵਾਲਾ। ਮੈਂ ਤੇ ਇੱਕੋ ਗੱਲ ਕਹਾਂਗਾ, ਜਿਸ ਤਰ੍ਹਾਂ ਇੱਕ ਬੜੀ ਪੰਜਾਬੀ ਦੀ ਬੜੀ ਵੱਡੀ ਕਹਾਵਤ ਹੈ ਕਿ ਇੱਕ ਟੀਮ ਹੀ ਇਹੋ ਜਿਹੀ ਬਣ ਗਈ ਕਿ ਅਲੀ ਬਾਬਾ ਤੇ ਚਾਲੀ ਚੋਰ। ਸਾਰੇ ਜਿਹੜੇ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਲੀਡਰ ਨੇ, ਜਿੰਨੇ ਉਹਨਾਂ ਦੇ ਨਾਲ ਆ ਕੇ ਉਹਨਾਂ ਦੇ ਜਿਹੜੀ ਜਿਹੜੀ ਸਾਰੀ ਟੀਮ ਉਹਨਾਂ ਦੇ ਨਾਲ ਬਣੀ, ਚਾਹੇ ਉਹਨਾਂ ਦੇ ਵਜ਼ੀਰ ਸਾਹਿਬਾਨ ਨੇ, ਚਾਹੇ ਐਮਐਲਏ ਸਾਹਿਬਾਨ ਨੇ, ਸਾਰਿਆਂ ਨੂੰ ਲੁੱਟਣ ਔਰ ਕੁੱਟਣ ਤੋਂ ਬਗੈਰ ਕੋਈ ਕੰਮ ਨਹੀਂ। ਸ਼ਾਮ ਤੱਕ ਉਹਨਾਂ ਨੇ ਆਪਣੀ ਤਿਜੋਰੀ ਗਿਣਨੀ ਕਿ ਸਾਡੀ ਤਿਜੋਰੀ ਦੇ ਵਾਸਤੇ ਅਸੀਂ ਲੋਕਾਂ ਨੇ ਕੀ ਕੰਮ ਕੀਤਾ ਹੈ। ਪੰਜਾਬ ਨਸ਼ੇ ਦੇ ਨਾਲ ਬਰਬਾਦ ਹੋ ਰਿਹਾ ਹੈ। ਜਿਹੜੇ ਲੋਕ ਸਰਦੇ ਨੇ ਉਹ ਜਾ ਕੇ ਦੁਨੀਆ ਦੇ ਵਿੱਚ ਕਿਤੇ ਜਾ ਕੇ ਪਨਾਹ ਲੈ ਰਹੇ ਨੇ। ਅੱਜ ਅਸੀਂ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚੋਂ ਹਜ਼ਾਰਾਂ ਬੱਚੇ ਜਿਹੜੇ ਨੇ ਰੋਜ਼ ਉਹ ਜਾ ਕੇ ਕੋਈ ਕੈਨੇਡਾ ਦੇ ਵਿੱਚ ਜਾ ਰਿਹਾ, ਕੋਈ ਆਸਟ੍ਰੇਲੀਆ ਦੇ ਵਿੱਚ ਜਾ ਰਿਹਾ ਤੇ ਕੋਈ ਦੁਨੀਆ ਦੇ ਵੱਖ-ਵੱਖ ਕੋਨਿਆਂ ਤੇ ਜਾ ਰਿਹਾ। ਪਰ ਇਹ ਗਰੀਬ ਲੋਕਾਂ ਦਾ ਕੀ ਬਣੇਗਾ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਦੇ ਕੋਲ ਜਿਹੜਾ ਨਾ ਅਮਰੀਕਾ ਜਾਣ ਨੂੰ ਪੈਸਾ ਹੈ, ਨਾ ਉਹਨਾਂ ਦੇ ਕੋਲ ਜਿਹੜਾ ਕੈਨੇਡਾ ਭੇਜਣ ਨੂੰ ਪੈਸਾ ਹੈ। ਉਹਨਾਂ ਲੋਕਾਂ ਨੇ ਆਪਣਾ ਜੀਵਨ ਇੱਥੇ ਜਿਹੜਾ ਉਹਨਾਂ ਨੇ ਬਸਰ ਕਰਨਾ ਹੈ। ਅੱਜ ਲੋੜ ਹੈ ਕਿਉਂਕਿ ਨਸ਼ਾ ਪੰਜਾਬ ਦੇ ਵਾਸਤੇ ਇੱਕ ਲਾਹਨਤ ਬਣ ਚੁੱਕਿਆ। ਇਹ ਜਿੰਨਾ ਚਿਰ ਨਸ਼ੇ ਦੇ ਕੰਟਰੋਲ ਨਹੀਂ ਹੁੰਦਾ, ਮੈਂ ਇੱਕੋ ਗੱਲ ਕਹਿਣਾ ਕਿ ਜੇਕਰ ਪੰਜਾਬ ਪੁਲਿਸ ਜਿਹੜੀ ਫੈਸਲਾ ਕਰ ਲੈ, ਫੈਸਲਾ ਕਰਨਾ ਸਰਕਾਰ ਔਰ ਪੰਜਾਬ ਪੁਲਿਸ ਨੇ, ਜੇ ਤੁਹਾਡੀ ਨੀਅਤ ਔਰ ਨੀਤੀ ਜਿਹੜੀ ਠੀਕ ਹੋ ਜਾਏ ਤੇ ਕਿਸੇ ਦੀ ਪੰਜਾਬ ਦੇ ਹਿੰਮਤ ਨਹੀਂ ਪੈ ਸਕਦੀ ਕੋਈ ਜਿਹੜਾ ਨਸ਼ਾ ਵੇਚ ਸਕੇ। ਔਰ ਜਿਹੜੇ ਬੱਚੇ ਇਹਦੇ ਨਾਲ ਲਿਪਤ ਨੇ, ਉਹਨਾਂ ਦੇ ਨਾਲ ਉਹਨਾਂ ਦੀ ਜਿਹੜੀ ਉਹਨਾਂ ਦੀ ਦਵਾਈ ਕਰਾਉਣ ਦੇ ਵਾਸਤੇ ਸਰਕਾਰ ਜਿਹੜਾ ਉਹਨਾਂ ਦੇ ਵਾਸਤੇ ਇੰਤਜ਼ਾਮ ਕਰੇ। ਇਹ ਸਾਰੀਆਂ ਗੱਲਾਂ ਜਿਹੜੀਆਂ ਹੋ ਸਕਦੀਆਂ ਨੇ, ਗਵਰਨਮੈਂਟਾਂ ਕਰ ਸਕਦੀਆਂ ਨੇ। ਅੱਜ ਜਿਹੜੇ ਸਾਡੇ ਜਿਹੜੇ ਪ੍ਰੋਟੈਸਟ ਨੇ, ਅਸੀਂ ਸਰਕਾਰ ਨੂੰ ਇਹਦੇ ਬਾਰੇ ਉਹਨਾਂ ਨੂੰ ਚੇਤਾਵਨੀ ਵੀ ਦੇਣਾ ਚਾਹੁੰਦੇ ਹਾਂ, ਉਹਨਾਂ ਨੂੰ ਜਾਣੂ ਵੀ ਕਰਾਉਣਾ ਚਾਹੁੰਦੇ ਹਾਂ। ਔਰ ਨਾਲ ਜਿਹੜੀ ਪੰਜਾਬ ਦੇ ਲਾਅ ਐਂਡ ਆਰਡਰ ਦੀ ਗੱਲ ਕਰੀਏ, ਅੱਜ ਲਾਅ ਐਂਡ ਆਰਡਰ ਇੱਕ ਚਿੰਤਾ ਦਾ ਵਿਸ਼ਾ ਜਿਹੜਾ ਬਣ ਕੇ ਰਹਿ ਗਿਆ। ਅੱਜ ਪਿੰਡਾਂ ਦੇ ਵਿੱਚ ਆਪਾਂ ਚਲੇ ਜਾਓ, ਸ਼ਹਿਰ ਦੇ ਚਾਹੇ ਕਿਸੇ ਮੁਹੱਲੇ ਦੇ ਵਿੱਚ ਚਲੇ ਜਾਓ, ਚਾਹੇ ਕਿਤੇ ਵੀ, ਮੈਂ ਕਹਿੰਦਾ ਕਿ ਪੰਜਾਬ ਦੇ ਕਿਤੇ ਅਸੀਂ ਢਾਣੀ ਤੇ ਚਲੇ ਜਾਈਏ, ਹਾਲਾਤ ਐਸੇ ਬਣ ਗਏ ਨੇ ਕਿ ਜਦੋਂ ਕੋਈ ਵੀ ਬੰਦਾ ਜਦੋਂ ਪੰਜ ਵਜੇ ਘਰ ਤੋਂ ਬਾਹਰ ਹੁੰਦਾ ਹੈ ਔਰ ਉਸ ਵੇਲੇ ਹਮੇਸ਼ਾ ਜਿਹੜੇ ਪਰਿਵਾਰ ਵਾਲੇ ਚਿੰਤਤ ਹੋ ਜਾਂਦੇ ਨੇ ਕਿ ਸਾਡਾ ਜਿਹੜਾ ਪਰਿਵਾਰ ਦਾ ਜੀ ਜਿਹੜਾ ਗਿਆ ਕਿਸ ਤਰੀਕੇ ਦੇ ਨਾਲ ਨਹੀਂ ਹੋਇਆ। ਇਹ ਮੇਰੇ ਦੋਸਤਾਂ ਨੇ ਬਿਲਕੁਲ ਦਰੁਸਤ ਗੱਲਾਂ ਕੀਤੀਆਂ ਨੇ, ਜਿੰਨੇ ਸਾਡੇ ਬੁਲਾਰੇ ਬੋਲੇ ਨੇ, ਕਿ ਕੋਈ ਪਤਾ ਨਹੀਂ ਕਿ ਤੁਹਾਡੀ ਜੇਬ ਦੇ ਵਿੱਚ ਜੋ ਕੁਝ ਹੈ, ਕੋਈ ਪਤਾ ਨਹੀਂ, ਚਾਹੇ ਤੁਹਾਡੇ ਕੋਲ ਮੋਬਾਈਲ ਜਿਹੜਾ ਕਿਤੇ ਟੁੱਟਿਆ ਹੋਇਆ ਵੀ ਹੈ, ਉਹ ਕਿਤੇ ਕੋਈ ਚਾਰ ਬੰਦੇ ਖੜੇ ਨੇ, ਕਿਤੇ ਕਾਪੇ ਲੈ ਕੇ ਖੜੇ ਨੇ, ਕਿਤੇ ਕੋਈ ਡਾਂਗਾਂ ਲੈ ਕੇ ਖੜੇ ਨੇ। ਜੇ ਕਿਤੇ ਕੋਈ ਫੜਿਆ ਵੀ ਜਾਂਦਾ, ਕਿਤੇ ਕੋਈ ਸ਼ਿਕਾਇਤ ਵੀ ਹੋ ਜਾਂਦੀ ਤੇ ਉਹਨਾਂ ਦੇ ਉੱਤੇ ਵੀ ਜਿਹੜੀ ਠੀਕ ਤਰੀਕੇ ਦੇ ਨਾਲ ਕਾਰਵਾਈ ਨਹੀਂ ਹੁੰਦੀ। ਅਸੀਂ ਇਹੋ ਬੇਨਤੀ ਕਰ ਰਹੇ ਹਾਂ ਕਿ ਕਾਂਗਰਸ ਪਾਰਟੀ ਨੇ ਜੋ ਫੈਸਲਾ ਕੀਤਾ ਰਾਜਾ ਵੜਿੰਗ ਜੀ ਹੋਰਾਂ ਦੀ ਅਗਵਾਈ ਦੇ ਥੱਲੇ ਸਾਰੇ ਪੰਜਾਬ ਦੇ ਵਿੱਚ, ਅਸੀਂ ਪ੍ਰਸ਼ਾਸਨ ਨੂੰ ਔਰ ਖਾਸ ਤੌਰ ਤੇ ਪੰਜਾਬ ਦੇ ਸਾਰੇ ਲੋਕਾਂ ਨੂੰ ਔਰ ਪੰਜਾਬ ਦੇ ਨਾਲ ਜਿਹੜਾ ਦੇਸ਼ ਦੇ ਲੋਕਾਂ ਨੂੰ ਔਰ ਦੁਨੀਆ ਦੇ ਵਿੱਚ ਆ ਜਿਹੜਾ ਮੀਡੀਆ ਫਿਰਦਾ, ਸਾਡੇ ਕਮਿਊਨੀਕੇਸ਼ਨ ਦਾ ਜਿਹੜਾ ਸਾਧਨ ਹੈ ਔਰ ਅਖਬਾਰਾਂ ਵਾਲੇ, ਰਿਟਨ ਮੀਡੀਆ ਤੇ ਜਿੰਨਾ ਇਲੈਕਟ੍ਰੋਨਿਕ ਮੀਡੀਆ ਹੈ, ਇਹ ਦੁਨੀਆ ਦੇ ਵਿੱਚ ਅੱਜ ਜਿਹੜੀ ਗੱਲ ਜਿਹੜੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਜਿਹੜੇ ਪ੍ਰੋਟੈਸਟ ਕਰਨ ਤੇ ਬੈਠੇ ਨੇ, ਇਹ ਗੱਲ ਜਾਏਗੀ। ਆਉਣ ਵਾਲੇ ਸਮੇਂ ਜਿਹੜੀ ਕਾਂਗਰਸ ਪਾਰਟੀ ਇਹਦੇ ਵਾਸਤੇ ਤਗੜੀ ਹੋ ਕੇ ਲੜਾਈ ਵੀ ਲੜੇਗੀ। ਔਰ ਖਾਸ ਤੌਰ ਤੇ ਬੇਨਤੀ ਕਰਨੇ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਜੋ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਇੱਕ ਜਿਹੜਾ ਇੱਕ ਮੈਂਡੇਟ ਦਿੱਤਾ ਹੈ, ਜੋ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਫਤਵਾ ਦਿੱਤਾ ਹੈ, ਉਸ ਫਤਵੇ ਨੂੰ ਜੇ ਤੁਸੀਂ ਪੂਰਾ ਨਹੀਂ ਕਰ ਸਕਦੇ ਤੇ ਕੋਈ ਨਾ ਕੋਈ ਹੋਰ ਬਹਾਨਾ ਜਿਹੜਾ ਲੱਭ ਲਓ, ਤਾਂ ਜੋ ਕਿ ਪੰਜਾਬ ਦੇ ਲੋਕਾਂ ਨੂੰ ਲੁੱਟਣ, ਮਾਰਨ ਔਰ ਕੁੱਟਣ ਤੋਂ ਔਰ ਚੋਰੀ ਡਾਕਿਆਂ ਤੋਂ ਔਰ ਇਹਨਾਂ ਨੂੰ ਜੀਣ ਦਾ ਜਿਹੜਾ ਪੂਰਨ ਅਧਿਕਾਰ ਮਿਲ ਸਕੇ। ਮੈਂ ਇੰਨੀ ਗੱਲ ਕਹਿਣ ਦੇ ਵਾਸਤੇ ਖੜਾ ਹੋਇਆ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਨਾ ਔਰ ਨਾਲ ਬੇਨਤੀ ਵੀ ਕਰਨਾ ਕਿ ਕੋਈ ਵੀ ਕਾਂਗਰਸ ਪਾਰਟੀ ਦਾ ਵਰਕਰ ਕਿਤੇ ਵੀ ਕਿਸੇ ਨੂੰ ਕੋਈ ਦਿੱਕਤ ਹੈ, ਉਹਦੇ ਤੇ ਕੋਈ ਅਫਸਰ ਜਿਹੜਾ ਬਿਊਰੋਕ੍ਰੇਸੀ ਉਹਦੇ ਤੇ ਉਹਦੇ ਤੇ ਤਸ਼ੱਦਦ ਕਰਨਾ ਚਾਹੁੰਦੀ, ਜੇ ਗਲਤ ਹੈ, ਜੇ ਠੀਕ ਹੈ ਤਾਂ ਉਹਨੂੰ ਭੋਗਣਾ ਪਏਗਾ, ਤੇ ਜੇ ਕੋਈ ਗਲਤ ਕਰਦਾ ਹੈ, ਉਹਦੇ ਨਾਲ ਅਸੀਂ ਸਾਰੇ ਤਗੜੇ ਹੋ ਕੇ ਖੜੇ ਹਾਂ, ਤਗੜੇ ਹੋ ਕੇ ਲੜਾਈ ਲੜਾਂਗੇ ਔਰ ਆਉਣ ਵਾਲੇ ਸਮੇਂ 'ਚ ਆਪਣਾ ਰਾਜ ਵੀ ਆਏਗਾ। ਪਰ ਆਪਾਂ ਇਹਨਾਂ ਤਰ੍ਹਾਂ ਗੰਦਾ ਰਾਜ ਨਹੀਂ ਦੇਣਾ। ਆਪਾਂ ਜਿਹੜੀ ਇਹਨਾਂ ਸਾਰੀਆਂ ਲਾਹਨਤਾਂ ਇਹ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਵੀ ਕਾਇਮ ਕਰਾਂਗੇ, ਪੰਜਾਬ ਦੇ ਵਿੱਚ ਨਸ਼ਾ ਵੀ ਖਤਮ ਕਰਾਂਗੇ ਔਰ ਪੰਜਾਬ ਨੂੰ ਇੱਕ ਵਾਰੀ ਦੂਜੀ ਵਾਰ ਫਿਰ ਪੈਰਾਂ ਤੇ ਖੜਾ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।